ਹਰ ਸਿੰਘ ਵੀਰ ਸਿੰਘ ਬਾਦਲ ਨੇ ਮਾਰਨਾ ਮੁੱਖ ਮੰਤਰੀ ਜਿਹੜੇ ਮਲਾਜਮਾ ਨੇ ਧੱਕਾ ਪਿੰਡ ਦੇ ਹੋਏ ਹੁੰਦੇ ਤਾਂ ਲੋਕ ਵੋਟਾਂ ਨਾ ਪਾਉਂਦੇ ਇਹਨਾਂ ਨੂੰ ਲੇਕਿਨ ਧੱਕਾ ਕਰਕੇ ਕੋਈ ਗੱਲ ਨਹੀਂ ਦੇਰ ਸਹੀ ਕੋਈ ਚੱਕ ਜਿਵੇਂ ਜਿੱਤੇ ਆ ਇਹ ਐਮਐਲਏ ਨੂੰ ਵੀ ਪਤਾ ਤੇ ਗਾਂ 27 ਦੀਆਂ ਚੋਣਾਂ 'ਚ ਦੱਸ ਦਿਆਂਗੇ ਇਹਨੂੰ ਵੀ ਪਤਾ ਲੱਗ ਜਾਊਗਾ ਵੀ ਕਿਵੇਂ ਚੋਣਾਂ ਜਿੱਤੀਆਂ ਜਾਂਦੀਆਂ ਸਰਕਾਰ ਨੇ ਇੱਥੋਂ ਦੇ ਮੌਜੂਦਾ ਐਮਐਲਏ ਨੇ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ ਜਿਸ ਦਾ ਅਸੀਂ ਜਵਾਬ ਆਉਣ ਵਾਲੀ 2027 ਦੇ ਵਿੱਚ ਦੇਵਾਂਗੇ ਆਪ ਦਾ ਮੁੱਖ ਮੰਤਰੀ ਕਹਿੰਦਾ ਸੀਗਾ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਪਿੰਡਾਂ ਦੇ ਵਿੱਚੋਂ ਸੱਥਾਂ ਦੇ ਵਿੱਚੋਂ ਚੱਲੂਗੀ ਤੇ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਾਗੇ ਅੱਜ ਕੰਮ ਦੇ ਆਧਾਰ ਤੇ ਵੋਟਾਂ ਮੰਗ ਕੇ ਦੇਖ ਲੈਂਦਾ ਸਾਰੀਆਂ ਜਵਾਨ ਤਾਂ ਜਾਗਤ ਹੋਣੀਆਂ ਸੀਗੀਆਂ ਇਹਨਾਂ ਦੀਆਂ ਪੈਨਾਸੁਰ ਵੀ ਆ ਗਿਆ ਤੇ ਇਹਨਾਂ ਦਾ ਪਿਓ ਵੀ ਆ ਗਿਆ ਸੁਖਵੀਰ ਸਿੰਘ ਬਾਦਲ ਨੂੰ ਆਂਦੇ ਸੀ ਵੀ ਇਹ ਨਹੀਂ ਆ ਸਕਦਾ ਬਾਦਲ ਪਰਿਵਾਰ ਨਹੀਂ ਆ ਸਕਦਾ ਅੱਜ ਲੋਕ ਆ ਜਿਹੜੇ ਪਹਿਲੀ ਵਾਰ ਅਸੀਂ ਇਹਨਾਂ ਚੋਣਾਂ 'ਚ ਵੇਖਿਆ ਕਿ ਜਿਹੜੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਪਹਿਲਾਂ ਸ਼ੰਕੇ ਇਹਨਾਂ ਨੇ ਪਾ ਕੇ ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਲਿਆਂਦੀ ਆ ਅੱਜ ਉਹੋ ਹੀ ਸਾਨੂੰ ਕਹਿੰਦੇ ਕਿ ਸਾਨੂੰ ਬਾਦਲ ਸਾਹਿਬ ਨੂੰ ਮਿਲਾਓ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਇਹ ਜਿਹੜਾ ਸਰਕਾਰ ਦੇ ਧੱਕੇ ਦੇ ਵਿਰੁੱਧ ਹੈ ਜਿਹੜਾ ਸਾਡਾ ਉਮੀਦਵਾਰ ਹੈ ਤੋਂ ਬਾਜੇਖਾਨੇ ਤੋਂ ਜ਼ਿਲ੍ਹਾ ਪ੍ਰੀਸ਼ਦ ਲਈ ਸੀ ਉਹ ਮੁਕਾਬਲਾ ਚਾਹੇ ਸਾਡਾ ਚੱਲ ਰਿਹਾ ਸੀ ਪਰ ਅਸੀਂ ਜਿੱਦਦੇ ਸੀ ਦੋ ਬੂਥਾਂ ਦਾ ਨਾਤਾ ਤੁਹਾਨੂੰ ਕੋਈ ਗਿਣਤੀ ਦਾ ਹਿਸਾਬ ਕਿਤਾਬ ਦਿੱਤਾ ਗਿਆ ਉੱਥੇ ਪੁਲਿਸ ਨੇ ਦਖਲਅੰਦਾਜ਼ੀ ਕਰਕੇ ਜਿਹੜੇ ਸਾਡੇ ਉੱਤੇ ਬੰਦੇ ਸੀ ਉਹਨਾਂ ਨੂੰ ਬਾਹਰ ਕੱਢਤਾ ਜੇ ਉਹ ਨਾ ਬਾਹਰ ਕਰ ਦੇਤਾ ਜਿਹੜੇ ਸਹੀਰ ਜੱਟ ਜਿਵੇਂ ਪਹਿਲਾਂ ਚੱਲੀ ਜਾਂਦਾ ਸੀ ਉਹ ਸਾਨੂੰ ਦੇ ਦਿੰਦੇ ਸਾਨੂੰ ਕੋਈ ਰੋਸ ਨਹੀਂ ਸੀ ਅਸੀਂ ਸਰਕਾਰ ਦਾ ਵਿਰੋਧ ਕਰਨ ਵਾਸਤੇ ਅੱਜ ਇੱਥੇ ਸਾਰੇ ਇਕੱਠੇ ਹੋਏ ਆਂ ਜੇ ਅਸੀਂ 9 ਦੇ ਲਗਭਗ ਬਲਾਕ ਸਮਤੀਆਂ ਜਿੱਤੇ ਆਂ 8 ਸਾਡੇ ਬਲਾਕ ਸਮਤੀ ਦੇ ਮੈਂਬਰਾਂ ਦੇ ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ ਜਿਹੜੇ ਇਹਨਾਂ ਨੂੰ 100% ਪਤਾ ਸੀ ਕਿ ਉਹ ਜਿੱਦਦੇ ਆ ਇਹਨਾਂ ਦੇ ਸਮਤੀ ਦੇ ਜਮਾਨਤਾਂ ਜਾਂ ਜਿੱਥੇ ਇਹਨਾਂ ਨੂੰ ਡਰ ਸੀ ਉੱਥੋਂ ਇਹਨਾਂ ਨੇ ਕਾਗਜ਼ ਸਾਡੇ ਰੱਦ ਕਰਾ ਕੇ ਸਾਡੇ ਉਮੀਦਵਾਰਾਂ ਨੂੰ ਉਸ ਮੈਦਾਨ ਚੋਂ ਬਾਹਰ ਕਰਤਾ ਨਹੀਂ ਤਾਂ ਉਹ ਵੀ ਸਾਡੇ ਜਿੱਤਨੇ ਸੀ ਸਾਡਾ ਚੇਅਰਮੈਨ ਬਣਦਾ ਸੀਗਾ ਜੈਤੋਂ ਤੋਂ ਇਹ ਸਰਕਾਰ ਦੀ ਜਿਹੜੀ ੱੱਕੇਸਾ ਹੀ ਹੈ ਉਸ ਦੇ ਵਿਰੋਧ ਵਿੱਚ ਜਿਹੜਾ ਮੌਜੂਦਾ ਐਮਐਲਏ ਹੈ ਉਹਦਾ ਅਸੀਂ ਪੁਤਲਾ ਸਾੜਨ ਵਾਸਤੇ ਇੱਥੇ ਆਏ ਆ ਕਿ ਮਰਵਾਹ ਰਾਜ ਕਰੇ ਟਾਈਮ ਚੰਗਾ ਕਿਤੇ ਆ ਗਿਆ ਸਰਕਾਰ ਆਉਣ ਵਾਲੀ ਸਤਾਈ ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਣਨੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਾਰਨਾ ਮੁੱਖ ਮੰਤਰੀ ਜਿਹੜੇ ਮੁਲਾਜ਼ਮਾਂ ਨੇ ਤਕਾਇਤ ਥੇ ਕਰਿਆ ਨਾ ਜਿਨ੍ਹਾਂ ਨੂੰ ਗਲਤ ਫੈਮੀ ਵੀ ਸੂਬਾ ਸਿੰਘ ਬੋਲਦਾ ਨਹੀਂ ਤੇ ਚੀਕਾਂ ਨਾ ਨਾ ਕਢਾਤੀਆਂ ਨਾ ਤੇ ਵੇਖੋ ਜੋ ਬਣਦਾ ਕੀ ਹੈ ਇੱਥੇ ਕੱਲ ਪਹਿਲਾਂ ਤੁਹਾਨੂੰ ਵੀ ਉੱਥੇ ਐਂਟਰੀ ਹੋਣ ਦਿੱਤਾ ਗਿਆ ਦਰਸ਼ਨ ਤੋਂ ਬਾਅਦ ਤੁਹਾਨੂੰ ਉੱਥੇ ਬੁਲਾਇਆ ਗਿਆ ਕੀ ਉੱਥੇ ਤੁਹਾਡੇ ਅਫਸਰਾਂ ਨਾਲ ਗੱਲਬਾਤ ਹੋਈ ਇਸ ਵਿਸ਼ੇ ਤੇ ਪਹਿਲਾਂ ਅਸੀਂ ਵੀ ਬਾਰ ਸੀਗੇ ਸਾਨੂੰ ਕੋਈ ਸ਼ੰਕਾ ਨਹੀਂ ਸੀਗਾ ਜਦੋਂ ਸਾਨੂੰ ਪਤਾ ਲੱਗਿਆ ਵੀ ਐਮਐਲਏ 15 20 ਬੰਦੇ ਸੀ ਜਿਹੜੇ ਬਿਨਾਂ ਮਤਲਬ ਤੋਂ ਹੀ ਜੈਤੋ ਸ਼ਹਿਰ ਦੇ ਸੀ ਜਿਨ੍ਹਾਂ ਦਾ ਚੋਣ ਦੇ ਨਾਲ ਸੰਬੰਧ ਹੀ ਕੋਈ ਨਹੀਂ ਸੀ ਉਹ 15 20 ਬੰਦੇ ਜਦੋਂ ਸਾਨੂੰ ਪਤਾ ਲੱਗਿਆ ਵੀ ਉਹ ਅੰਦਰ ਤੁਰੇ ਫਿਰਦੇ ਆ ਅਸੀਂ ਜਦੋਂ ਉੱਥੇ ਇਕੱਠੇ ਕਰੇ ਆਪਣੇ ਪੱਤਰਕਾਰ ਬੁਲਾ ਲਿਆ ਜਦੋਂ ਉੱਥੇ ਜਦੋਂ ਉਹਨਾਂ ਨੇ ਆ ਕੇ ਸਵਾਲ ਜਵਾਬ ਕੀਤੇ ਤਾਂ ਫੇਰ ਸਾਨੂੰ ਸਾਡੇ ਵੀ ਕਾਰਡ ਜੇ ਬਣਾ ਕੇ ਆਂਦੇ ਵੀ ਚਲੋ ਤੁਸੀਂ ਵੀ ਆ ਜਾਓ ਪਹਿਲਾਂ ਬਹੁਤ ਇਹੋ ਜਿਹੀਆਂ ਗੱਲਾਂ ਹੋਈਆਂ ਨੇ ਜਿਹੜੀਆਂ रिजल्ट ਬਾਅਦ ਆਇਆ ਤੇ ਪਤਾ ਇਹਨਾਂ ਨੂੰ ਪਹਿਲਾਂ ਸੀ ਵੀ ਆ ਇੰਨੀਆਂ ਵੋਟਾਂ ਤੇ ਜਿੱਤੂ ਆ ਇੰਨੀਆਂ ਤੇ ਇਹ ਸਾਨੂੰ ਵੀ ਕੇ ਬੰਦੇ ਨੇ ਕਿਹਾ ਸੀ ਵੀ ਤੁਹਾਡੇ ਅੱਤਾਂ ਜਿੱਦਦੇ ਆ ਤੁਸੀਂ ਕਾਹਨੂੰ ਰੌਲਾ ਪਾਉਣੇ ਪਰ ਰੌਲਾ ਜਿਹੜਾ ੱੱਕਾ ਜਿਹੜੇ ਸਾਡੇ ਵਰਕਰਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰੀ ਸੀ ਉਹਦਾ ਮੁੱਲ ਤਾਂ ਸਾਨੂੰ ਦੱਸਣਾ ਚਾਹੀਦਾ ਸੀ ਚਲੋ ਖੜ ਗਿਆ ਸਾਨੂੰ ਕੋਈ ਰੋਸ਼ਨੀ ਜਿਵੇਂ ਜਿੱਤੇ ਆ ਇਹ ਐਮਐਲ ਨੂੰ ਵੀ ਪਤਾ ਤੇ ਗਾਂ 27 ਦੀਆਂ ਚੋਣਾ ਚ ਦੱਸ ਦਿਆਂਗੇ ਇਹਨੂੰ ਵੀ ਪਤਾ ਲੱਗ ਜਾਊਗਾ ਵੀ ਕਿਵੇਂ ਚੋਣਾ ਜਿੱਤੀਆਂ ਜਾਂਦੀਆਂ ਤਾਂ ਕਾਜ ਜੇ ਇਹਨਾਂ ਦੀ ਸਰਕਾਰ ਦਾ 6 ਮਹੀਨੇ ਦਾ ਟਮਾ ਰਹਿ ਗਿਆ ਜਿੱਦਣ ਚੋਣ ਜਾਬਤਾ ਲੱਗ ਗਿਆ ਤੇ ਪਿੰਡਾਂ ਚ ਕਿਹਨੇ ਵੜਨ ਦੇ ਦਾ ਕਹਿ ਦੇ ਜੋ ਇਹ 27 ਚ ਇਹਨਾਂ ਨੂੰ ਦੱਸ ਦਿਆਂ ਕਿ ਵੀ ਕਿਵੇਂ ਸਰਕਾਰਾਂ ਬਣਦੀਆਂ ਇਹ ਗਲਤਫਹਿਮੀ ਜੀ ਤੁਰੇ ਫਿਰਦੇ ਜਿਹੜੇ ਸੁਖਣੇ ਲੈਂਦੇ ਆ ਕਿ ਆਉਣ ਵਾਲੀ ਸਰਕਾਰ ਫੇਰ ਸਾਡੀ ਬਣੂਗੀ ਕੱਢ ਦੇਣ ਮਨ ਚੋਂ ਕਿਹੜਾ ਰਿਜ਼ਲਟ ਲੇਟ ਕੀਤਾ ਗਿਆ ਹੈ ਦੇਰ ਰਾਤ ਨੂੰ ਦਿੱਤਾ ਗਿਆ ਉਹਦਾ ਕਾਰਨ ਵੀ ਇਹੀ ਸੀਗਾ ਦੇਰ ਰਾਤ ਜਿਹੜਾ ਰਿਜ਼ਲਟ ਦਿੱਤਾ ਗਿਆ ਉਹਦਾ ਕਾਰਨ ਇਹ ਸੀ ਜਾਣ ਬੁੱਝ ਕੇ ਲੇਟ ਕੀਤਾ ਜਾ ਰਿਹਾ ਮੈਨੂੰ 35 40 ਸਾਲ ਹੋ ਗਏ ਚੂਣਾ ਦੇ ਵਿੱਚ ਸਾ ਲੈਂਦਾ ਨਾ ਮੇਰੇ ਪਿਤਾ ਨੇ ਚੂਣਾ ਲੜੀਆਂ ਉਹਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਹੀ ਮੈਂ ਜਾਂਦਾ ਰਿਆ ਪਰ ਪਹਿਲੀ ਵਾਰੀ ਇਤਿਹਾਸ ਚ ਵੇਖਿਆ ਕਿ ਪਤਾ ਤਾਂ ਨਹੀਂ ਜਾਣ ਬੁੱਝ ਕੇ ਕਿਹੜੇ ਇਹ ਉਹਦੇ ਅਣਜਾਣ ਬੰਦੇ ਨੂੰ ਲਾਤਾ ਚੂਣਾ ਦੀ ਗਿਣਤੀ ਕਰਾਉਣ ਵਾਸਤੇ ਇੱਕ ਪਾਸੇ ਦਾ ਜੌਣ ਵਾਲਾ ਖੀਰਲਾ ਪਿੰਡ ਹੈ ਜਿੱਤੋਂ ਹਲਕੇ ਦਾ ਤੇ ਦੂਜਾ ਹੈਗਾ ਆਪਣੇ ਬਰਗਾੜੀ ਇਹ ਵਿੱਚੋਂ 10-10 ਪਿੰਡ ਛੱਡ ਕੇ ਗਿਣਤੀ ਕਰਾਈ ਗਈ ਹੈ ਇਹ ਪਤਾ ਨਹੀਂ ਕੀ ਹੈ ਕਿਹੜਾ ਫਾਰਮੂਲਾ ਸੀ ਜੇ ਇਦੋਂ ਪੰਜ ਗ੍ਰੈਂਡੋ ਚੱਕਲੇ ਤੇ ਦੂਜਾ ਰੋੜੀ ਕਪੂਰੇ ਦੇ ਚੱਕਲੇ ਐ ਗਿਣਤੀ ਕਰਾਈ ਗਈ ਹੈ ਇਹ ਜਾਣ ਬੁੱਝ ਕੇ ਜਿਹੜਾ ਤੱਕਾ ਕੀਤਾ ਗਿਆ ਇਹਦੇ ਨਤੀਜੇ ਉਹਨਾਂ ਅਫਸਰਾਂ ਨੂੰ ਵੀ ਭੁਗਤਨੇ ਪੈਣੇ ਆ ਤੇ ਜਿਹੜੇ ਪੁਲਿਸ ਵਾਲਿਆਂ ਨੇ ਕਰੇ ਉਹਨਾਂ ਨੂੰ ਵੀ ਭੁਗਤਨੇ ਪੈਣੇ ਕਿਸੇ ਨਾਲ ਅਸੀਂ ਘੱਟ ਨਹੀਂ ਕਰਨੀ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਵੀ ਡਾਇਨਾਸੌਰ ਦੇ ਆਉਂਦੇ ਤੇ ਕਾਲੀ ਵੀ ਨਹੀਂ ਆਉਂਦੇ ਹੁਣ ਕੀ ਕਹਿਣਾ ਤੁਹਾਡਾ ਡਾਇਨਾਸੌਰ ਵੀ ਆ ਗਿਆ ਤੇ ਇਹਨਾਂ ਦਾ ਪ੍ਰਯੋਗ ਵੀ ਆ ਗਿਆ ਸੁਖਵੀਰ ਸਿੰਘ ਬਾਦਲ ਨੂੰ ਆਉਂਦੇ ਸੀ ਵੀ ਇਹ ਨਹੀਂ ਆ ਸਕਦਾ ਬਾਦਲ ਪਰਵਾਰ ਨਹੀਂ ਆ ਸਕਦਾ ਅੱਜ ਲੋਕ ਆ ਜਿਹੜੇ ਪਹਿਲੀ ਵਾਰ ਅਸੀਂ ਇਸ ਦਾ ਚੋਣਾ ਚ ਵੇਖਿਆ ਕਿ ਜਿਹੜੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਪਹਿਲਾਂ ਸ਼ੰਕੇ ਇਹਨਾਂ ਨੇ ਪਾ ਕੇ ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਲਿਆਂਦੀ ਆ ਅੱਜ ਉਹੋ ਹੀ ਸਾਨੂੰ ਕਹਿੰਦੇ ਕਿ ਸਾਨੂੰ ਬਾਦਲ ਸਾਹਿਬ ਨੂੰ ਮੜਾਓ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਅੱਜ ਬੱਚੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਬਦੌਲਤ ਜੁੜੇ ਆ ਜਿਨ੍ਹਾਂ ਨੇ ਜੋ ਕੰਮ ਸਰਕਾਰ ਦੇ ਸੀ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਕੀਤੇ ਜਿਹੜੇ ਅਹਾਂ ਕਿਸੇ ਸਰਕਾਰ ਨੇ ਬਾਹ ਨਹੀਂ ਫੜੀ ਸੁਖਵੀਰ ਸਿੰਘ ਬਾਦਲ ਨੇ ਉਹਨਾਂ ਲੋਕਾਂ ਦੀ ਬਾਹ ਫੜੀ ਆ ਤੇ ਉਹਦੇ ਨਤੀਜੇ ਵੀ ਲੋਕਾਂ ਦੇ ਤਰਨਤਾਨ ਦੀ ਚੋਣ 'ਚ ਦੇਤੇ ਉੱਥੋਂ ਵੀ ਅਸੀਂ ਜਿੱਦੇ ਸੀ ਤੇ ਇਹ ਵੀ ਅਸੀਂ ਸਾਰੀਆਂ ਚੋਟੀ ਤਾਂ ਜਿੱਦੇ ਸੀ ਸਤਿਗੁਰੂ ਕਿਰਪਾ ਕਰੂਗਾ ਦੁਬਾਰਾ ਜਿਹੜੀ 27 ਤਹਿ ਸੁਖਵੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਬਣਾ ਡਾਇਨਾਸੌਰ ਵੀ ਆ ਗਿਆ ਤੇ ਸੁਖਵੀਰ ਸਿੰਘ ਬਾਦਲ ਵੀ ਆਉਂਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ 6 ਬੰਦੇ ਭਾਤੇ ਉਹਨਾਂ ਨੇ ਪੋਲਿੰਗ ਬੂਥਾਂ ਤੇ ਜਦੋਂ 6 ਭਾਤੇ ਉਸ ਤੋਂ ਬਾਅਦ ਉਹਨਾਂ ਨੇ ਟੇਬਲ ਸ਼ਾਮ ਨੂੰ ਰਾਹ ਹੋ ਗਿਆ ਉਹਨਾਂ ਨੇ 4 ਟੇਬਲ ਉਹਨਾਂ ਦੇ ਹੋਰ ਲੱਗੇ ਜੀ ਬਲਾਕ ਸੰਮਤੀ ਵਾਲੇ ਉੱਥੇ ਬਕਸੇ ਖੋਲਤੇ ਅਸੀਂ 6 ਆ ਤੇ ਖੜੇ ਰਹੇਗੇ ਉੱਥੇ ਜਾ ਕੇ ਐਮਐਲਏ ਆਪ ਖੜ ਗਿਆ ਜਾਂ ਉਹਦੀ ਟੀਮ ਖੜ ਗਈ ਨਾਲ ਸਾਨੂੰ ਨਹੀਂ ਪਤਾ ਲੱਗਿਆ ਵੀ ਉਹਨਾਂ ਜਿਹੜੇ ਚਾਰ ਟੇਬਲ ਨਵੇਂ ਖੋਲੇ ਚ ਉੱਥੇ ਕਿੰਨੀ ਵੋਟ ਕਿਹਨੂੰ ਪਈ ਐ ਕਿਹਨੂੰ ਕਿੰਨੀ ਪਈ ਐ ਸਾਨੂੰ ਤਾਂ ਜਦੋਂ ਅਸੀਂ ਜਾਂਦੇ ਜੀ ਦੱਸ ਦਿੰਦੇ ਸੀ ਵੀ ਇੰਨੀਆਂ ਛੋਟੀਆਂ ਘਟ ਗਈਆਂ ਇੰਨੀਆਂ ਛੋਟੀਆਂ ਵੱਧ ਗਈਆਂ ਉਸ ਤੋਂ ਬਾਅਦ ਜਦੋਂ ਅਸੀਂ ਜੋੜ ਲਵਾਉਣ ਵਾਸਤੇ ਅਸੀਂ ਜ਼ੋਰ ਪਾਇਆ ਵੀ ਅਸੀਂ ਜੋੜ ਲਵਾਉ ਸਾਨੂੰ ਵੀ ਸਾਡੀ ਵੋਟ ਸਾਰੇ ਬੂਥਾਂ ਦੇ ਵਿੱਚੋਂ ਟੋਟਲ ਕਿੰਨੀ ਪਈ ਐ ਫਿਰ ਸਾਨੂੰ ਉਹਨਾਂ ਨੇ ਜੋੜ ਨਹੀਂ ਲਾਇਆ ਜੋੜ ਵਾਸਤੇ ਜਦੋਂ ਅਸੀਂ ਇੱਕ ਜਿਹੜਾ ਮੁਲਾਜ਼ਮ ਸੀ ਉਹਦੇ ਜੋੜ ਲਵਾਉਣਾ ਸ਼ੁਰੂ ਕੀਤਾ ਤੇ ਉਹਨਾਂ ਦਾ ਆਰੋਂ ਨੇ ਨਾਲ ਦੀ ਨਾਲ ਸ਼ਹਿਰਾ ਕੀਤਾ ਵੀ ਤੈਨੂੰ ਬਾਅਦ ਅਫਸਰ ਨੇ ਬੁਲਾਇਆਗਾ ਤੇ ਦੋਥੇ ਰਿਪੋਰਟ ਦੇ ਕੇ ਆ ਸਾਦੋ ਵਿਚਾਲੋਂ ਭਜਾ ਕੇ ਲੈ ਗਿਆ ਜਦੋਂ ਅਸੀਂ ਉਹਦੇ ਮਗਰ ਗਏ ਉਹਨੇ ਰਿਪੋਰਟ ਗਾਂਹ ਜਾ ਕੇ ਸਾਹਬ ਨੂੰ ਦਿੱਤੀ ਆ ਉਹਨੂੰ ਜਦੋਂ ਸਾਹਬ ਨੂੰ ਪੁੱਛਿਆ ਸੀ ਵੀ ਸਾਨੂੰ ਜੋੜ ਲਵਾਉਣ ਵਾਸਤੇ ਦਿਓ ਜੀ ਇਹਨੂੰ ਉਹ ਐ ਤੁਸੀਂ ਇੱਥੇ ਖੜੋ ਤੁਹਾਨੂੰ ਬਾਅਦ ਚ ਦੱਸਦੇ ਆ ਥੋੜੀ ਥੋੜੀ ਕਰਦੇ ਆ ਉਹਨਾਂ ਨੇ ਜਦੋਂ ਪੁਲਿਸ ਨੂੰ ਇਸ਼ਾਰਾ ਕੀਤਾ ਵੀ ਇਹਨਾਂ ਨੂੰ ਬਾਹਰ ਕੱਢੋ ਉੱਥੇ ਪੁਲਿਸ ਮੁਲਾਜ਼ਮ ਆ ਕੇ ਮੁੜ ਕੇ ਸਾਨੂੰ ਧੱਕੇ ਮਾਰਨੇ ਸ਼ੁਰੂ ਕਰਤੇ ਅਸੀਂ ਉੱਥੇ ਸਾਨੂੰ ਉਹਨਾਂ ਨੇ ਬਾਹਰ ਨੂੰ ਕੱਢਤਾ ਤੇਰੀ ਕਰਨ ਦਾ ਵੀ ਇਹੀ ਕਾਰਨ ਸੀ ਦਾ ਤੇਰੀ ਕਰਨ ਦਾ ਵੀ ਇਹੀ ਕਾਰਨ ਸੀ ਸਾਨੂੰ ਇੱਕ ਹੋਰ ਪਤਾ ਲੱਗਿਆ ਗਿਆ ਜਦੋਂ ਇਹਨਾਂ ਨੂੰ ਪਤਾ ਲੱਗਿਆ ਨਾ ਹਲਕ ਤੇ ਜੇਤੋ ਹਲਕੇ ਚੋਂ ਇੱਕ ਕਾਲੀ ਦਲ ਜਿੱਤ ਕੇ ਸੁਭਾ ਸਿੰਘ ਬਾਲ ਦਾ ਬੇਟਾ ਉਹਨੇ ਆਖਿਆ ਵੀ ਜੇ ਸ਼ੇਮੀ ਵੀ ਜਿੱਤ ਗਏ ਇਹਨਾਂ ਦਾ ਬਹੁਤ ਵੱਤ ਬਣੂਗਾ ਜ਼ਿਲ੍ਹਾ ਪ੍ਰੀਸ਼ਦ ਵੀ ਇਹ ਆਪਦਾ ਚੇਅਰਮੈਨ ਬਣਾਉਣਗੇ ਉਹਨਾਂ ਨੇ ਦੇਰੀ ਕਰਕੇ ਇਹ ਸਾਡੇ ਉੱਥੇ ਟੋਟਲ ਜਿੰਨੇ ਬੁੱਥਾਂ ਦੀ ਗਿਣਤੀ ਸੀਗੀ ਜੋੜ ਨਹੀਂ ਲਾਉਣ ਦਿੱਤਾ ਗਿਣਤੀ ਹੋ ਗਈ ਸੀ ਸਾਰੇ ਬੁੱਥਾਂ ਦੀ ਮੁਲਾਜ਼ਮ ਸਾਰੇ ਮਾਸਟਰ ਆਪ ਘਰੋ ਘਰੀ ਜਾਵੜੇ ਸੀ ਤੁਹਾਨੂੰ ਜੋੜ ਲੈ ਕੇ ਦੱਸ ਦਿਆਂ ਤੁਹਾਨੂੰ ਜੋੜ ਲੈ ਕੇ ਦੱਸ ਦਿਆਂ ਹਨੇਰਾ ਕਰੀ ਗਏ ਸਾਨੂੰ ਜੋੜ ਲਾਇਆ ਨਹੀਂ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਦਾ ਜਦੋਂ ਅਸੀਂ ਗੇਟੋਂ ਬਾਹਰ ਆ ਗਏ ਫੇਰ ਬੰਨੈ ਨੇ ਜੋੜ ਲਾਇਆ ਜਾਂ ਨਹੀਂ ਲਾਇਆ ਕੀ ਕੀਤਾ ਕੀ ਨਹੀਂ ਕੀਤਾ ਇਹਦਾ ਕੋਈ ਪਤਾ ਨਹੀਂਗਾ ਉਦੋਂ ਬਾਅਦ ਇਹਨਾਂ ਲਾ ਨਹੀਂ ਕੀਤਾ ਨੂੰ ਬਾਅਦ ਚ ਪਤਾ ਲੱਗਿਆ ਵੀ ਆਂਦੇ ਉਹਨੂੰ ਜਿੱਤੂ ਕਰਾਰ ਦਿੱਤਾ ਜੂਨ ਦੇ ਵਿੱਚ ਜਿਲ੍ਹਾ ਪ੍ਰੈਸਿਡੈਂਟ ਦਾ ਇਲੈਕਸ਼ਨ ਹੋਇਆ ਸੀਗਾ ਉਹਦੇ ਵਿੱਚ ਆਪਾਂ ਨੂੰ ਧੱਕੇ ਨਾਲ ਇਹਨਾਂ ਨੇ ਹਰਾਤਾ ਜੋ ਕਿ ਆਪਾਂ 8900 ਵੋਟ ਤੇ ਉੱਥੇ ਜਿੱਤ ਰਹੇ ਸੀਗੇ ਦੋ ਰਾਉਂਡਾਂ ਤੋਂ ਬਾਅਦ ਉਹਨਾਂ ਨੇ ਗਿਣਤੀ ਵੀ ਨਹੀਂ ਕੀਤੀ ਤੇ ਬਾਹਰ ਕਰਤੇ ਏ ਧੱਕੇ ਨਾਲ ਇਸ ਕਰਕੇ ਅੱਜ ਉਸ ਰੋਸ ਮਜਾਰੇ ਦੇ ਵਿੱਚ ਆਪਾਂ ਇਕੱਠੇ ਹੋਏ ਆਂ ਵੀ ਸਰਕਾਰ ਦੇ ਖਿਲਾਫ ਵੀ ਐਡਾ ਧੱਕਾ ਜਿਹੜਾ ਇਹਨਾਂ ਨੇ ਕੀਤਾ ਗਾਂ ਨੂੰ ਕਿਹੜਾ ਸਰਕਾਰਾਂ ਨਹੀਂ ਆਉਣੀਆਂ ਸਮਾਂ 1 ਸਾਲ ਦਾ ਰਹਿ ਗਿਆ ਉਹ ਤੋਂ ਬਾਅਦ ਅਸੀਂ ਲੜ ਕਰਕੇ ਕਹਿੰਦੇ ਆ ਕਾਗਜ਼ ਰਿਜੈਕਟ ਨਹੀਂ ਕਰਾਉਣੀ ਸਾਡੇ ਬਰੋਬਰ ਕਾਗਜ਼ ਭਰਿਆ ਕਰਨ ਫੇਰ ਇਲੈਕਸ਼ਨ ਲੜ ਲੜ ਕੇ ਵਿਖਾਇਆ ਕਰਾਂਗੇ ਜਿੰਦਾਬਾਦ ਸੰਤੀਆਂ ਸੀ ਬਾਜਾਖਾਨਾ ਬਰਗਾੜੀ ਡੋੜ ਦਵੜੀ ਖਾਨਾ ਰੋੜੀ ਕਪੂਰਾ ਹੋਰ ਵੀ ਐਸੀ ਜਿਹੜੀਆਂ ਕਿ ਜਿੱਥੇ ਕੇ ਇਹਨਾਂ ਦੀ ਜਵਾਨਤਾ ਜ਼ਬਤ ਹੁੰਦੀਆਂ ਸੀ ਬਿਨਾ ਕਿਸੇ ਕਾਰਨ ਸਾਰੇ ਕੁਸ ਪੇਪਰ ਨਾਲ ਲੱਗੇ ਸੀਗੇ ਜੁਲਾ ਟੈਕਸ ਬਗੈਦਾ ਨਾਲ ਲੱਗੇ ਸਾਰਾ ਐਫੀਡਵਟ ਲੱਗੇ ਬਿਨਾ ਕਾਰਨ ਉੱਥੇ ਰੱਦ ਕਰਤੀਆਂ ਪਹਿਲਾਂ ਤਾਂ ਉਦੋਂ ਇਹਨਾਂ ਨੇ ਧੱਕਾਸ਼ਾਹੀ ਗੁੱਡਾ ਕਰਦੀ ਕੀਤੀ ਹੁਣ ਜਿਹੜਾ ਆਪਣੇ ਸਰਪੰਚ ਸਾਹਿਬ ਦੀ ਨੂਰ ਰਾਣੀ ਇੱਥੇ ਬਾਜੇ ਖਣਨ ਵਾਲੇ ਦੀ ਖੜੀ ਸੀ ਜਿਹੜੀ ਪਰਮਜੀਤ ਕੌਰ ਜਿਹੜੀ ਕਿ ਵੱਡੀ ਕਰਮਜੀਤ ਕੌਰ ਜਿਹੜੀ ਕਿ ਵੱਡੀ ਗਿਣਤੀ ਚ ਉਹ ਜੱਦੀ ਸੀ ਇਹ ਫੈਸਲਾ ਹੋਇਆ ਸੀ ਵੀ 12 ਟੇਬਲ ਹੈ ਸਾਰੀਆਂ ਪਾਰਟੀਆਂ ਦੇ 12-12 ਕਾਊਂਟਿੰਗ ਏਜੰਟ ਉੱਥੇ ਟੇਬਲਾਂ ਤੇ ਬੈਠਣਗੇ ਗਿਣਤੀ ਕਰਾਉਣਗੇ ਜਦੋਂ ਗਿਣਤੀ ਬਲਾਕ ਸਭਤੀਆਂ ਦੀ ਹੋ ਗਈ ਦੇਖੋ ਬਾਜੇਖਾਨੇ ਜ਼ੋਨ ਚ ਰਮਾਣਾਜੀਤ ਸਿੰਘ ਉਹ ਬਲਾਕ ਸਭਤੀ ਜਿੱਤੇ ਆ ਬਾਜੇਖਾਨੇ ਚੋਂ 500 ਵੋਟ ਵਧ ਗਈ ਜੋ ਝਖੜ ਵਾਲਾ ਬਲਾਕ ਸਭਤੀ ਚਾਰ ਪਿੰਡ ਉਹ ਵੀ ਅਕਾਲੀ ਦਲ ਜਿੱਤੇ ਆ ਸਾਰੇ ਪਿੰਡਾਂ ਅਕਾਲੀ ਦਲ ਦੀ ਵੋਟ ਵਧ ਗਈ ਬਲਾਕ ਸਭਤੀ ਵੇਲੇ ਤੇ ਫਿਰ ਜ਼ਿਲ੍ਹਾ ਪ੍ਰੀਸ਼ਦ ਵੇਲੇ ਕੀ ਹੋ ਗਿਆ ਜਦੋਂ ਗਿਣਤੀ ਹੋਈ ਤਾਂ ਇਹਨਾਂ ਨੇ ਦੇਖੋ ਕਿੰਨੀ ਗੁੰਡਾ ਕਰਦੀ ਆ ਕਿੰਨੀ ਧੱਕੇਸ਼ਾਈ ਆ ਸਣੇ ਆਰੋ ਏ ਆਰੋ ਸਣੇ ਡੀਐਸਪੀ ਸਣੇ ਪੁਲਿਸ ਪ੍ਰਸ਼ਾਸਨ 12 ਟੇਬਲਾਂ ਤੇ 12 ਕਾਉਂਟਿੰਗ ਏਜੰਟ ਚਾਹੀਦੇ ਸੀ 6 ਬੰਦਿਆਂ ਨੂੰ ਇਹ ਕਿਹਾ ਕਿ ਤੁਹਾਡੇ ਬਲਾਕ ਸੰਮਤੀ ਦੇ ਗਿਣਤੀ ਹੋ ਗਈ ਤੁਸੀਂ ਚਲੋ 6 ਰਹਿ ਗਏ 12 ਟੇਬਲਾਂ ਤੇ ਉਹਨਾਂ ਨੇ ਜਿਹੜੇ ਬਕਸੇ ਖੋਲ ਲਏ ਤੇ ਉਥੇ 6 ਹੀ ਬੰਦੇ ਰਹਿਣ ਦਿੱਤੇ ਬਾਹਰ ਕੱਢ ਤੇ ਇੰਨਾ ਤਾਂ ਕਿਤੇ ਦੇਖਿਆ ਹੀ ਨਹੀਂ ਇਸ ਤਰ੍ਹਾਂ ਦੀ ਗੁੰਡਾਗਰਦੀ ਇਸ ਧੱਕੇਸ਼ਾਈ ਵੀ ਤੁਸੀਂ ਗਿਣਤੀ ਇੱਕ ਫੈਸਲਾ ਹੋ ਗਿਆ ਸਾਰਿਆਂ ਦਾ ਵੀ 12 ਟੇਬਲਾਂ ਤੇ 12 ਬੰਦੇ ਰਹਿਣਗੇ ਉਥੇ ਬੰਦੇ ਗਿਣਤੀ ਵਾਲੇ 6 ਹੀ ਰਹਿ ਗਏ ਤੇ 6 ਉਹਨਾਂ ਨੇ ਇੱਕ ਧੱਕੇ ਨਾਲ ਪੁਲਿਸ ਨੇ ਪ੍ਰਸ਼ਾਸਨ ਨੇ ਏਆਰਓ ਦੇ ਰਲ ਕੇ ਸਾਰਿਆਂ ਨੇ ਡੀਐਸਪੀ ਦੇ ਉਥੇ ਸਹਿਮਤ ਸਾਰਿਆਂ ਨੇ ਉਸ ਨੇ ਪੁਲਿਸ ਨੇ ਧੱਕੇ ਨਾਲ ਉਹ ਕਾਊਂਟਿੰਗ ਜਿਹੜਾ ਬਾਹਰ ਕੱਢਦੇ ਉਹ ਗਿਣਤੀ ਮਰਜ਼ੀ ਕਰੀ ਉਥੇ ਸ਼ਰਹਾਂ ਉਥੇ ਸਾਰਿਆਂ ਨੇ ਉਹਨਾਂ ਨੂੰ ਬਕਾਇਦਾ ਦੱਸ ਕੇ ਜਾਣਾ ਹੁੰਦਾ ਵੀ ਫਲਾਣੇ ਐਸਬੂਚੋ ਇੰਨੀ ਇਸ ਪਾਰਟੀ ਦੀ ਉਹਨਾਂ ਨੇ ਉੱਥੇ ਦੱਸਿਆ ਹੀ ਨਹੀਂ ਸਾਡੇ ਨਿਰਮਲ ਸਿੰਘ ਆ ਆਪਣੇ ਜਗਸੀਰ ਸਿੰਘ ਆ ਸਾਰੇ ਉਥੇ ਗਏ ਉਹਨਾਂ ਨੂੰ ਕਿਹਾ ਵੀ ਸਾਨੂੰ ਦੱਸ ਕੇ ਦਾ ਜਾਓ ਬਾਜ਼ੇਖਾਨੇ ਜਾਣ ਦੇ ਵੀ ਕਿਹੜੇ ਕਿਹੜੇ ਬੂਥ ਦੇ ਵਾਹ ਕਿੰਨੀ ਕਿੰਨੀ ਵੋਟ ਪਈ ਉਹ ਕਹਿੰਦਾ ਸਾਨੂੰ ਦੱਸਦੇ ਆ ਫੈਲ ਉਹ ਲੈ ਗਿਆ ਉਧਰ ਲੈ ਗਿਆ ਇਸ ਤਰ੍ਹਾਂ ਕਰੀਗੇ ਤੁਸੀਂ ਇੱਧਰ ਆ ਜਾਓ ਫਿਰ ਉਹ ਪ੍ਰਸ਼ਾਸਨ ਹੈ ਤੁਸੀਂ ਆ ਜਾਓ ਉੱਥੇ ਬਾਹਰ ਆ ਜਾਓ ਸਾਨੂੰ ਉਹ ਦੱਸ ਦਿਆ ਬਾਹਰ ਗੇਟ ਬੰਦ ਕਰਤਾ ਬਿਲਕੁਲ ਗੁੰਡਾਗਰਦੀ ਹੋਈ ਆ ਇਹ ਕੋਈ ਨਹੀਂ ਲੁੱਟੀਆਂ ਗਈਆਂ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਸੱਥਾਂ ਜੋ ਸਰਕਾਰ ਚੱਲੂਗੀ ਹੋਰ ਬੜੀਆਂ ਗੱਲਾਂ ਹੁਣ ਲੰਮਾ ਸਬਰ ਲੱਗ ਜੂਏ thora na ਗੱਲ ਕਰੀਏ ਅੱਜ ਉਹਨਾਂ ਦਾ ਚਿਹਰਾ ਨੰਗਾ ਹੋ ਗਿਆ ਜਿਹੜਾ ਜਿਹੜਾ ਲੋਕਾਂ ਦੀ ਕੋਈ ਸੁਣਵਾਈ ਨਹੀਂ ਇਸ ਤਰ੍ਹਾਂ ਦਾ ਤਾਂ ਕੋਈ ਚੋਣਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਲੋਕਾਂ ਨੇ ਇਹਨਾਂ ਨੇ ਵੇਖ ਲਿਆ ਵੀ ਇਹਨਾਂ ਦੀਆਂ ਜੋ ਗੁੰਡਾਗਰਦੀਆਂ ਜਾਂ ਇਹਨਾਂ ਰਿਸ਼ਵਤ ਖੋਰੀ ਆ ਜਾਂ ਹੋਰ ਲੋਕਾਂ ਦਾ ਕੰਮ ਕੀਤੇ ਪੂਰੇ ਨਹੀਂ ਕੀਤੇ ਲੋਕਾਂ ਨੇ ਇਹਨਾਂ ਨੂੰ ਵੋਟ ਤਾਂ ਪੈਣੀ ਨਹੀਂ ਸੀ ਇਸ ਕਰਕੇ ਇਹਨਾਂ ਨੇ ਇਹ ਗੁੰਡਾਗਰਦੀ ਤੇ ਆ ਗਏ ਆ ਇਹ ਖਾਸ ਕਰਕੇ ਜਿਹੜਾ ਆਪਣੇ ਜੈਤੋ ਦਾ ਐਮਐਲਏ ਇਹਨੇ ਜਨ ਲੋਕਤੰਤਰ ਦਾ ਧਜੀਆਂ ਢਾਈਆਂ ਪ੍ਰਸ਼ਾਸਨ ਦੀ ਹੈ ਤੇ ਮੈਨੂੰ ਇਹੜੀ ਸਮਝ ਆਉਂਦੀ ਵੀ ਪੁਲਿਸ ਪ੍ਰਸ਼ਾਸਨ ਕੋਈ ਹੁੰਦਾ ਤੂੰ ਥੋੜਾ ਨਾ ਵੀ ਤੁਸੀਂ ਤਾਂ ਦੂਸਰਿਆਂ ਦੀ ਕੋਈ ਰੱਖਿਆ ਕਰਨੀ ਹੁੰਦੀ ਆ ਤੂੰ ਸਹੀ ਕੰਮ ਚਲਾਉਣਾ ਹੁੰਦਾ ਤੁਸੀਂ ਉਹਨਾਂ ਦਾ ਧੱਕੇਸ਼ਾਹੀ ਦਾ ਸਾਥ ਦੇਣ ਲੱਗੇ ਤੇ ਇਹਦੂੰ ਮਾੜੀ ਗੱਲ ਕੀ ਹੋ ਸਕਦੀ ਜਿੰਦਾਬਾਦ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਕ੍ਰੋਮਣੀ ਅਕਾਲੀ ਦਲ ਜਿੰਦਾਬਾਦ ਸੋ ਅੱਜ ਦਾ ਜਿਹੜਾ ਇਹ ਸਾਡਾ ਪਤਲਾ ਫੂਕ ਦਾ ਮਜਹਰਾ ਹੈ ਸ਼੍ਰੋਮਣੀ ਕਾਲੀ ਦਲ ਵੱਲੋਂ ਕੀਤਾ ਜਾ ਰਿਹਾ ਹੈ ਇਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸ਼੍ਰੀਮਤੀ ਕਰਮਜੀਤ ਕੌਰ ਜੀ ਜਿਹੜੇ ਕਿ ਵੱਡੀ ਲੀਡ ਦਿਨਾ ਚਾਹਤੇ ਸੀਗੇ ਜਿਸ ਦੀ ਮਿਸਾਲ ਹੈ ਸਾਡੇ 7 ਪਿੰਡ ਬਲਾਕ ਸਮਤੀ ਦੇ ਜਿੱਤ ਗਏ ਮੱਲਿਓਂ ਪੋਟ ਵਾਦੀ ਸੀ ਬਾਜੇਖਾਨੇ ਤੋਂ ਬੋਟ ਵਾਦੀ ਡੋੜ ਪਿੰਡ ਤੋਂ ਵੋਟ ਵਾਦੀ 10 ਪਿੰਡ ਤਾਂ ਸਾਡੇ ਨਰੋਲ ਸੀਗੇ ਸ਼੍ਰੋਮਣੀ ਕਾਲੀ ਦਲ ਦੇ ਤੇ ਸਾਡਾ ਉਮੀਦਵਾਰ ਕਿਸੇ ਵੀ ਹਾਲਤ ਦੇ ਵਿੱਚ ਹਾਰ ਨਹੀਂ ਸਕਦਾ ਸੀਗਾ ਲੇਕਿਨ ਪੰਜਾਬ ਸਰਕਾਰ ਨੇ ਇੱਥੋਂ ਦੇ ਮੌਜੂਦਾ ਐਮਐਲਏ ਨੇ ਤੇ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ ਜਿਸ ਦਾ ਅਸੀਂ ਜਵਾਬ ਆਉਣ ਵਾਲੀ 2027 ਦੇ ਵਿੱਚ ਦੇਵਾਂਗੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀਗਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਪਿੰਡਾਂ ਦੇ ਵਿੱਚੋਂ ਸੱਥਾਂ ਦੇ ਵਿੱਚੋਂ ਚੱਲੂਗੀ ਤੇ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਾਂਗੇ ਅੱਜ ਕੰਮ ਦੇ ਆਧਾਰ ਤੇ ਵੋਟਾਂ ਮੰਗ ਕੇ ਦੇਖ ਲੈਂਦਾ ਸਾਰੀਆਂ ਜਵਾਨ ਤਾਂ ਜਾਬਤ ਹੋਣੀਆਂ ਸੀਗੀਆਂ ਇਹਨਾਂ ਦੀਆਂ ਮੇਰੇ ਪਿੰਡ ਦੇ ਦੋ ਬੂਥ ਹੈ ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਪੰਚਾਇਤ ਹੈ ਇੱਕ ਦੇ ਵਿੱਚੋਂ 32 ਵੋਟਾਂ ਪਈਆਂ ਤੇ ਇੱਕ ਦੇ ਵਿੱਚੋਂ 24 ਵੋਟਾਂ ਪਈਆਂ ਜਿਹੜੀ ਕੱਲ ਲੈਫਟ ਸਾਰਿਆਂ ਦਾ ਜਨਤਕ ਹੋਈ ਵੀ ਹੈ ਪਹਿਲੇ 32 ਤੇ ਜਰਨਜਾ ਵੋਟੇ ਹੀ ਮੈਂ ਦੋ ਬੂਥਾਂ ਦੇ ਵਿੱਚੋਂ ਆ ਆਉਂਦੀ ਕਾਟੀ ਨੂੰ ਜਿੱਥੇ ਜਿ ਮੌਜੂਦਾ ਪੰਚਾਇਤਾਂ ਹਸਤੇ ਜੇ ਕੰਮ ਪਿੰਡ ਦੇ ਹੋਏ ਹੁੰਦੇ ਤਾਂ ਲੋਕ ਵੋਟਾਂ ਨਾ ਪਾਉਂਦੇ ਇਹਨਾਂ ਨੂੰ ਲੇਕਿਨ ੱੱਕਾ ਕਰਕੇ ਕੋਈ ਗੱਲ ਨਹੀਂ ਢੇਰ ਸਈ ਕੋਈ ਚੱਕਰ ਨਹੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੰਗ ਤਾਂ ਪ੍ਰਸ਼ਾਸਨ ਦਾ ਭਾਈ ਪੁੱਤਲਾ ਫੂਕਣਾ ਜੀ ਪ੍ਰਸ਼ਾਸਨ ਤਾਂ ਇਹਨਾਂ ਦਾ ਹੀ ਪ੍ਰਸ਼ਾਸਨ ਹੈ ਸਰਕਾਰ ਦਾ ਪ੍ਰਸ਼ਾਸਨ ਹੈ ਜੀ ਅੱਗੇ ਤੋਂ ਕਾਰਵਾਈ ਕਰਨ ਦੀ ਕੋਈ ਨਹੀਂ ਕਾਰਵਾਈ ਤਾਂ ਜਿਵੇਂ ਸਾਡਾ ਹਾਈ ਕਮਾਂਡ ਕਹੂਗੀ ਹਾਈ ਕਮਾਂਡ ਦੇ ਨਾਲ ਸਾਡੀ ਸਲਾਹ مشورہ صبح صبح ਦਾ ਚੱਲ ਰਿਹਾ ਹੈ ਅਸੀਂ ਹਾਈ ਕਮਾਂਡ ਦੇ ਨਾਲ ਜਿਵੇਂ ਸਾਨੂੰ ਕਹਿਣਗੇ ਅਸੀਂ ਉਵੇਂ ਕਰਾਂਗੇ ਸਾਨੂੰ ਹਾਈ ਕੋਰਟ ਜਾਣਾ ਪਿਆ ਸਪਰੀਮ ਕੋਰਟ ਜਾਣਾ ਪਿਆ ਇਸ ਸੀਟ ਦੀ ਖਤਰਾ ਹੀ ਜਾਵਾਂਗੇ ਬਿਲਕੁਲ ਜਾਵਾਂਗੇ ਠੀਕ ਹੈ ਤੁਸੀਂ ਕਹਿ ਰਹੇ ਹੋ ਹੋ ਰਹੀ ਹੈ ਕੀ ਤੁਸੀਂ ਉੱਥੇ ਮੌਜੂਦ ਮੈਂ ਤਾਂ ਧੱਕੇਸ਼ਹੀ ਦਾ ਹੀ ਕਹਿਣਾ ਵੀ ਮੈਂ ਤਾਂ ਕਹਿਣਾ ਵੀ ਐਮਐਲਏ ਦਾ ਵੀ ਉਹਨਾਂ ਮੈਂ ਕਸੂਰ ਨਹੀਂ ਸਮਝਦਾ ਜਿਹੜੇ ਦੋ ਮੁਲਾਜ਼ਮ ਹੈ ਇੱਕ ਸਾਡਾ ਸ਼ਮਸ਼ੇਰ ਸਿੰਘ ਤੇ ਇੱਕ ਸਾਡੇ ਪਿੰਡ ਦਾ ਹੀ ਹੈ ਏਆਰਓ ਕੁਲਦੀਪ ਸਿੰਘ ਹਰਾਨੀ ਦੀ ਗੱਲ ਤਾਂ ਹੈ ਵੀ ਇਹਨਾਂ ਦੋਹਾਂ ਮੁਲਾਜ਼ਮਾਂ ਦੇ ਪੈਨ 'ਚ ਸ਼ਾਹੀ ਹੈ ਉਹ ਪ੍ਰਕਾਸ਼ ਸਿੰਘ ਬਾਦਲ ਵੱਲੋਂ ਪਾਈ ਗਈ ਹੈ। ਦੋਨਾਂ ਮੁਲਾਜ਼ਮਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਭਰਤੀ ਕੀਤਾ। ਦੋਨਾਂ ਨੇ ਬਾਦਲ ਸਰਕਾਰ ਬਾਦਲ ਸਰਕਾਰ ਦੇ ਸਮੇਂ ਦੇ ਭਰਤੀ ਹੋਏ ਵਿਆ। ਦੋਨਾਂ ਨੇ ਸਾਡੇ ਅਕਾਲੀ ਵਰਕਰਾਂ ਦੀਆਂ ਜੜਾਂ 'ਚ ਤੇਲ ਪਾਉਣ ਦਾ ਵਾਖੂਬੀ ਨਾਲ ਕੰਮ ਨਭਾਇਆ।